ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹਰੀ ਦੇ ਅੱਗੋਂ ਪ੍ਰਾਰਥਨਾ ਕਰ, ਪ੍ਰਭੂ ਦੇ ਅੱਗੋਂ ਅਰਦਾਸ ਕਰ, ਮੇਰਾ ਲੋਕ ਸੁਹੇਲਾ ਕਰ, ਮੇਰਾ ਪਰਲੋਕ ਸੁਹੇਲਾ ਕਰ, ਮੇਰੇ ਲੋਕ ਨੂੰ ਧੰਨ ਬਣਾ, ਮੇਰੇ ਪਰਲੋਕ ਨੂੰ ਅਗੰਮ ਬਣਾ। ਸਤਿਗੁਰਦੇਵ ਇਸ ਤਰ੍ਹਾਂ ਸਾਨੂੰ ਪ੍ਰੇਰਦੇ ਨੇ। ਪਰ ਸਮੂਹ ਜਗਤ, ਸਮੂਹ ਬ੍ਰਹਿਮੰਡ ਇਸ ਢੰਗ ਨਾਲ ਜੀਵਿਆ ਨਹੀਂ। ਇੱਕ ਨੇ ਫੁੱਲਾਂ ਨੂੰ ਚਾਹਿਆ, ਫੁੱਲਾਂ ਦੀ ਫਿਕਰ ਕੀਤੀ, ਲੇਕਿਨ ਜੜ੍ਹਾਂ ਨੂੰ ਬਿਲਕੁਲ ਭੁੱਲ ਗਿਆ। ਦ੍ਰਿਸ਼ਟੀਓਂ ਵੀ ਓਹਲੀਆਂ ਇਹ ਜੜ੍ਹਾਂ, ਸੋਚ ਤੋਂ ਵੀ ਪਰੇ ਸੁੱਟ ਦਿੱਤਾ, ਉੱਦਮ ਪੁਰਸ਼ਾਰਥ ਤੋਂ ਵੀ ਪਰੇ ਸੁੱਟ ਦਿੱਤਾ। ਹੋਇਆ ਕੀ? ਜੜ੍ਹਾਂ ਸੁੱਕ ਗਈਆਂ, ਕੁਮਲਾ ਗਈਆਂ ਔਰ ਜੜ੍ਹਾਂ ਦੇ ਕੁਮਲਾਂਦਿਆਂ ਫੁੱਲ ਕੁਮਲਾ ਗਏ। ਇੱਕ ਨੇ ਸੋਨੇ ਦੇ ਕਲਸ਼ ਜੋ ਲੱਗੇ ਸਨ ਗੁੰਬਤਾਂ ਦੇ, ਫਲਕਬੋਸ ਇਮਾਰਤਾਂ ਤੇ, ਉਸ ਤਰ੍ਹਾਂ ਦੀ ਕਲਪਨਾ ਕੀਤੀ, ਉਸ ਦੀ ਚਾਹਤ ਕੀਤੀ ਔਰ ਇਹ ਕਲਸ਼ ਇਸ ਢੰਗ ਨਾਲ ਬਣਾਉਣੇ ਸ਼ੁਰੂ ਕੀਤੇ ਕਿ ਬੁਨਿਆਦ ਦੀ ਫਿਕਰ ਹੀ ਛੋੜ ਦਿੱਤੀ। ਬੁਨਿਆਦ ਦੀ ਗਹਿਰਾਈ ਵੀ ਚਾਹੀਦੀ ਹੈ। ਜਿਸ ਦਰਖਤ ਨੇ ਗਗਨ ਨੂੰ ਚੁੰਮਣਾ ਹੈ, ਉਸ ਦੀਆਂ ਜੜ੍ਹਾਂ ਪਾਤਾਲ ਵਿੱਚ ਜਾਣੀਆਂ ਹੀ ਚਾਹੀਦੀਆਂ। ਜਿਸ ਮੰਦਰ ਨੇ ਆਸਮਾਨ ਨੂੰ ਛੂਹਣਾ ਹੈ, ਉਹਦੀ ਨੀਂਹ ਪਾਤਾਲ ਵਿੱਚ ਜਾਣੀ ਚਾਹੀਦੀ ਹੈ। ਔਰ ਜੋ ਐਸਾ ਮੰਦਰ ਚਾਹੁੰਦਾ ਹੈ, ਉਹਨੂੰ ਪਾਤਾਲ ਦੀ ਵੀ ਫਿਕਰ ਕਰਨੀ ਪਏਗੀ, ਉਹਨੂੰ ਆਕਾਸ਼ ਦੀ ਵੀ ਫਿਕਰ ਕਰਨੀ ਪਏਗੀ। ਸੋਨੇ ਦੇ ਕਲਸ਼ ਦੀ ਫਿਕਰ ਕੀਤੀ, ਇਹ ਲੱਗਣ, ਐਸੀਆਂ ਖੂਬਸੂਰਤ ਇਮਾਰਤਾਂ ਚਾਹੀਦੀਆਂ ਨੇ, ਲੇਕਿਨ ਬਿਲਕੁਲ ਨਿਗਾਹੋਂ ਓਹਲਾ ਕਰ ਦਿੱਤਾ ਨੀਂਹ ਨੂੰ। ਨੀਂਹ ਰੱਖੀ ਨਹੀਂ, ਨੀਂਹ ਬਣਾਈ ਨਹੀਂ। ਹੋਇਆ ਕੀ? ਐਸੇ ਸੋਨੇ ਦੇ ਕਲਸ਼ ਧਰਾਤਲ ਹੋਏ, ਜ਼ਮੀਨ ਤੇ ਗਿਰੇ। ਜੀਵਨ ਬਤੀਤ ਹੋ ਰਿਹਾ ਹੈ ਅਨੰਤ ਕਾਲ ਤੋਂ ਲੰਗੜਾ, ਅਨੰਤ ਕਾਲ ਤੋਂ ਅੰਧਾ। ਭਾਰਤ ਕੋਲ ਲੰਗੜਾ ਜੀਵਨ ਸੀ, ਜ਼ਮੀਨ ਤੇ ਚੱਲਣਾ ਬੜਾ ਔਖਾ ਸੀ, ਕਿਉਂਕਿ ਜ਼ਮੀਨ ਤੇ ਇਸ ਦੇ ਕੋਲ ਕੁਝ ਵੀ ਨਹੀਂ ਸੀ। ਪਹਿਨਣ ਨੂੰ ਸੁੰਦਰ ਕੱਪੜੇ ਨਹੀਂ ਸਨ, ਪੈਰਾਂ ਦੇ ਜੁੱਤੀ ਵੀ ਨਹੀਂ ਸੀ, ਰਹਿਣ ਨੂੰ ਮਕਾਨ ਵੀ ਨਹੀਂ ਸੀ, ਚੰਗਾ ਭੋਜਨ ਵੀ ਨਹੀਂ ਸੀ, ਸਾਫ਼ ਸੁਥਰਾ ਫਿਲਟਰ ਸ਼ੁਦਾ ਪਾਣੀ ਵੀ ਨਹੀਂ ਸੀ। ਜੋਹੜਾਂ ਦਾ ਪਾਣੀ, ਤਲਾਬਾਂ ਦਾ ਪਾਣੀ, ਵੱਧ ਤੋਂ ਵੱਧ ਕਿਸੇ ਥਾਂ ਉੱਦਮ ਕੀਤਾ ਗਿਆ ਤੇ ਖੂਹਾਂ ਦਾ ਪਾਣੀ।
ਔਰ ਇਸੇ ਤਰੀਕੇ ਦੇ ਨਾਲ ਮਿੱਟੀ ਨਾਲ ਉਸਰੀਆਂ ਹੋਈਆਂ ਕੰਧਾਂ, ਮਿੱਟੀ ਦਾ ਹੀ ਲੇਪਾ ਪੋਚਾ ਕੀਤਾ ਹੋਇਆ ਇਹ ਮਕਾਨ, ਇਹ ਛੱਤਾਂ ਜੋ ਬਾਰਿਸ਼ ਦੇ ਵਿੱਚ ਚੋਂਦੀਆਂ ਸਨ, ਜੇ ਥੋੜਾ ਜਿਹਾ ਤੂਫਾਨ ਆਉਣ ਤੇ ਢਹਿ ਢੇਰੀ ਹੁੰਦੀਆਂ ਸਨ। ਲੌਕਿਕ ਜੀਵਨ ਲੰਗੜਾ ਜੀਵਨ ਸੀ, ਲੰਗੜੀ ਜ਼ਿੰਦਗੀ ਬਤੀਤ ਕਰ ਰਿਹਾ ਸੀ ਇਹ ਭਾਰਤ ਕਾਫੀ ਲੰਬੇ ਸਮੇਂ ਤੋਂ। ਪੱਛਮ ਕਾਫੀ ਲੰਬੇ ਸਮੇਂ ਤੋਂ ਅੰਧਾ ਜੀਵਨ ਬਤੀਤ ਕਰ ਰਿਹਾ ਸੀ। ਚੱਲਣ ਦੀ ਜਾਚ ਤੇ ਇਸ ਨੂੰ ਆ ਗਈ ਸੀ। ਬਹੁਤ ਤਿੱਖਾ ਚੱਲ ਰਿਹਾ ਹੈ, ਬਹੁਤ ਤੇਜ਼ ਚੱਲ ਰਿਹਾ ਹੈ, ਲੰਗੜਾ ਨਹੀਂ ਹੈ, ਚੱਲ ਰਿਹਾ ਹੈ, ਹਰ ਪਾਸਿਓਂ ਚੱਲ ਰਿਹਾ ਹੈ, ਪਰ ਅੰਧਾ ਹੈ। ਇਸੇ ਅੰਧਕਤਕੀ ਕਰਕੇ ਟਕਰਾਓ ਬੜਾ, ਇਸੇ ਹੀ ਅੰਧੇਪਨ ਕਰਕੇ ਕੋਈ ਮੰਜ਼ਿਲ ਨਹੀਂ ਦਿਖਾਈ ਦੇ ਰਹੀ। ਆਖਰ ਅੰਧਾ ਮਨੁੱਖ ਮੰਜ਼ਿਲ ਤੇ ਪਹੁੰਚੇਗਾ ਤੇ ਕਿਸ ਤਰ੍ਹਾਂ ਪਹੁੰਚੇਗਾ? ਔਰ ਟਕਰਾਓ ਵੀ ਹੋਵੇਗਾ, ਗਿਰੇਗਾ ਵੀ ਸਹੀ, ਚੋਟ ਵੀ ਖਾਏਗਾ। ਇੱਕ ਅੰਧਾ, ਇੱਕ ਲੰਗੜਾ। ਇੱਕ ਕਹਾਣੀ ਜਗਤ ਪ੍ਰਸਿੱਧ ਹੈ ਕਿ ਇੱਕ ਪਿੰਡ ਨੂੰ ਅੱਗ ਲੱਗੀ, ਉਸ ਦੇ 'ਚ ਇੱਕ ਅੰਧਾ ਸੀ, ਇੱਕ ਲੰਗੜਾ ਸੀ। ਬਾਕੀ ਤੇ ਸਾਰੇ ਭੱਜ ਕੇ ਨਿਕਲ ਗਏ, ਦੌੜ ਗਏ, ਪਰ ਇਹ ਦੋਵੇਂ ਨਿਕਲਣ ਦੇ 'ਚ ਅਸਮਰਥ। ਇੱਕ ਦੇ ਪੈਰ ਕੋਈ ਨਹੀਂ, ਇੱਕ ਦੀਆਂ ਅੱਖਾਂ ਕੋਈ ਨਹੀਂ। ਇੱਕ ਜ਼ਮੀਨ ਤੇ ਚੱਲ ਨਹੀਂ ਸਕਦਾ, ਇੱਕ ਜ਼ਮੀਨ ਨੂੰ ਵੇਖ ਨਹੀਂ ਸਕਦਾ। ਤੋ ਕਿਸ ਤਰ੍ਹਾਂ ਚੱਲਣ, ਕਿਸ ਤਰ੍ਹਾਂ ਨਿਕਲਣ? ਦੂਰੋਂ ਹੀ ਜੋ ਲੰਗੜਾ ਸੀ, ਜਿਸ ਦੇ ਦੋਵੇਂ ਪੈਰ ਨਾਕਾਰਾ, ਆਵਾਜ਼ ਮਾਰੀ ਉਸਨੇ ਅੰਧੇ ਨੂੰ, ਤੂੰ ਮੇਰੀ ਆਵਾਜ਼ ਦੀ ਸੀਧ ਵਿੱਚ ਆ ਜਾ, ਮੈਂ ਤੇਰੇ ਪੈਰਾਂ ਦਾ ਇਸਤੇਮਾਲ ਕਰ ਲੈਣਾ, ਤੂੰ ਮੇਰੀਆਂ ਅੱਖਾਂ ਦਾ ਇਸਤੇਮਾਲ ਕਰ ਲੈ, ਤਾਂ ਕਿ ਇਸ ਬਲਦੀ ਹੋਈ ਅੱਗ ਦੇ ਚੋਂ ਨਿਕਲ ਚੱਲੀਏ। ਮੈਂ ਤੇਰੇ ਮੋਢੇ ਤੇ ਅਸਵਾਰ ਹੋ ਜਾਣਾ, ਰਸਤਾ ਮੈਂ ਤੈਨੂੰ ਦੱਸਾਂਗਾ, ਚੱਲ ਰਸਤੇ ਤੇ ਤੂੰ, ਮੈਂ ਤੇਰੇ ਪੈਰਾਂ ਤੇ ਬੈਠਾਂਗਾ, ਤੂੰ ਮੇਰੀ ਅੱਖਾਂ ਨਾਲ ਵੇਖ, ਤਾਂ ਕਿ ਟਿਕਾਣੇ ਤੇ ਪਹੁੰਚੀਏ, ਇਸ ਦੁੱਖ ਤੋਂ ਬਚੀਏ। ਐਸਾ ਹੀ ਹੋ ਰਿਹਾ। ਪੱਛਮ ਅੰਧਾ ਭਾਰਤ ਤੋਂ ਅੱਖਾਂ ਮੰਗ ਰਿਹਾ ਹੈ, ਲੇਕਿਨ ਲੰਗੜੇ ਤੇ ਅੰਧੇ ਦੀ ਸਮੱਸਿਆ ਤੇ ਫਿਰ ਰਹਿ ਜਾਏਗੀ। ਇਹ ਤੇ ਫਿਰ ਦੋਵੇਂ ਰਹਿ ਜਾਣਗੇ। ਇਹ ਤੇ ਪ੍ਰਿਥਵੀ ਦਾ ਬੋਝ ਫਿਰ ਬਣਿਆ ਰਹਿ ਜਾਏਗਾ। ਇੱਕ ਲੰਗੜਾ ਰਹਿ ਜਾਏਗਾ, ਇੱਕ ਅੰਧਾ ਰਹਿ ਜਾਏਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਹੀਂ, ਚੱਲ ਤੂੰ ਆਪਣੇ ਪੈਰਾਂ ਨਾਲ, ਦੇਖ ਤੂੰ ਆਪਣੇ ਹੀ ਪੈਰਾਂ ਨਾਲ। ਜਿਨ੍ਹਾਂ ਨੂੰ ਜ਼ਮੀਨ ਤੇ ਚੱਲਣ ਦੀ ਜਾਚ ਆਈ, ਉਹ ਜ਼ਮੀਨ ਦੇ ਮਾਲਕ ਬਣੇ, ਰਾਜੇ ਬਣੇ, ਔਰ ਉਹਨਾਂ ਦੇ ਰਾਜ ਪਾਟ ਦੇ ਵਿੱਚ ਕਹਿੰਦੇ ਨੇ ਸੂਰਜ ਕਦੀ ਗਰੂਬ ਨਹੀਂ ਆਉਂਦਾ ਸੀ। ਚੱਲਣ ਦੀ ਜਾਚ, ਚੱਲਣ ਦੀ ਜਾਚ।
ਜਿਨ੍ਹਾਂ ਨੂੰ ਵੇਖਣ ਦੀ ਜਾਚ ਆਈ, ਉਹਨਾਂ ਨੇ ਮਹਾਨ ਗਿਆਨ, ਸਾਹਿਤ, ਯੋਗਾ ਅਭਿਆਸ, ਪ੍ਰਾਣਾਯਮ, ਰਿਧੀਆਂ ਤੇ ਸਿੱਧੀਆਂ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਕਰਾਮਾਤੀ ਜ਼ਿੰਦਗੀ ਨੂੰ ਜਨਮ ਦਿੱਤਾ। ਸਤਿਗੁਰ ਨੇ ਬਹੁਤ ਗਹਿਰੀ ਦ੍ਰਿਸ਼ਟੀ ਨਾਲ ਦੇਖਿਆ, ਜੋ ਰਾਜਾ ਸੀ, ਰਾਜਾ ਸੀ, ਜੋ ਯੋਗੀ ਸੀ, ਯੋਗੀ ਸੀ। ਇੱਕ ਐਸੇ ਧਰਮ ਦੀ ਲੋੜ ਪੈ ਗਈ ਜਿਸ ਦੇ ਚ ਰਾਜ ਵੀ ਹੋਵੇ, ਜਿਸ ਦੇ ਚ ਯੋਗ ਵੀ ਹੋਵੇ, ਜਿਸ ਦੇ ਚ ਲੋਕ ਵੀ ਹੋਵੇ, ਜਿਸ ਦੇ ਚ ਪਰਲੋਕ ਵੀ ਹੋਵੇ। ਰਾਜ ਖੜਾ ਹੈ ਧਨ ਤੇ, ਰਾਜ ਖੜਾ ਹੈ ਸੰਪਦਾ ਤੇ, ਰਾਜ ਖੜਾ ਹੈ ਕਾਮਨਾਵਾਂ ਦੀ ਪੂਰਤੀ ਤੇ। ਯੋਗ ਖੜਾ ਹੈ ਧਰਮ ਤੇ, ਯੋਗ ਖੜਾ ਹੈ ਮੋਕਸ਼ ਤੇ। ਜਿਸ ਦੇ ਕੋਲ ਧਰਮ ਨਹੀਂ, ਮੁਕਤੀ ਨਹੀਂ, ਉਹ ਯੋਗੀ ਨਹੀਂ। ਜਿਹਦੇ ਕੋਲ ਧਨ ਨਹੀਂ ਤੇ ਕਾਮਨਾਵਾਂ ਦੀ ਪੂਰਤੀ ਨਹੀਂ, ਉਹ ਰਾਜਾ ਨਹੀਂ, ਕਾਮ ਦੀ ਪੂਰਤੀ ਨਹੀਂ। ਸ਼ਿਖਰ ਦਾ ਧਨ, ਅੱਜ ਪਸ਼ਚਿਮ ਦੇ ਦੇਸ਼ਾਂ ਵਿੱਚ ਧਨ ਦੇ ਅੰਬਾਰ ਲੱਗ ਗਏ ਤੇ ਕਾਮਨਾ ਪੂਰਤੀ ਕਰਨ ਦੇ ਸਾਧਨ। ਪਸ਼ਚਿਮ ਅਤਿਅੰਤ ਕਾਮੀ ਹੋ ਗਿਆ, ਅਤਿਅੰਤ ਕਾਮੀ ਹੋ ਗਿਆ। ਕਿਉਂ ਕਿ ਹਰ ਤਰ੍ਹਾਂ ਦੀ ਵਾਸ਼ਨਾ ਦੀ ਪੂਰਤੀ ਲਈ ਧਨ ਮੌਜੂਦ। ਇਹ ਦੇਸ਼ ਭਾਰਤ ਯੋਗੀਆਂ ਦਾ ਦੇਸ਼, ਸਾਧੂਆਂ ਦਾ ਦੇਸ਼ ਔਰ ਅੰਦਰੂਨੀ ਦੌਲਤ ਨਾਲ ਮਾਲਾ ਮਾਲ ਇਹ ਮਹਾਯੋਗੀ, ਇਹਦੇ ਕੋਲ ਮੋਕਸ਼ ਸੀ, ਇਹਦੇ ਕੋਲ ਧਰਮ ਸੀ, ਇਹਦੇ ਕੋਲ ਨਾਮ ਰਸ ਸੀ। ਲੇਕਿਨ ਬਦਕਿਸਮਤੀ, ਬਹੁਤ ਤਬਕਾ ਅੱਜ ਪਸ਼ਚਿਮ ਤੋਂ ਪ੍ਰਭਾਵਿਤ ਹੈ ਤੇ ਪਸ਼ਚਿਮ ਅੱਜ ਭਾਰਤ ਤੋਂ ਪ੍ਰਭਾਵਿਤ ਹੈ ਔਰ ਲੱਗਦਾ ਸੰਸਾਰ ਦੀ ਸਮੱਸਿਆ ਤਿਉਂ ਦੀ ਤਿਉਂ ਬਣੀ ਰਹੇਗੀ। ਗੁਰੂ ਨਾਨਕ ਦੀ ਬਾਣੀ ਕਹਿੰਦੀ ਹੈ, ਹਲਤ ਵੀ ਸਵਾਰ, ਪਲਤ ਵੀ ਸਵਾਰ, ਲੋਕ ਵੀ ਸਵਾਰ, ਪਰਲੋਕ ਵੀ ਸਵਾਰ। ਇਸ ਜਹਾਨ ਦੀ ਫਿਕਰ ਕਰ, ਉਸ ਜਹਾਨ ਦੀ ਫਿਕਰ ਕਰ। ਜਦ ਤੈਨੂੰ ਦਿਮਾਗ ਦੋ ਦਿੱਤੇ ਨੇ, ਅੱਖਾਂ ਦੋ ਦਿੱਤੀਆਂ, ਕੰਨ ਦੋ ਦਿੱਤੇ ਨੇ, ਹੱਥ ਦੋ ਦਿੱਤੇ ਨੇ, ਪੈਰ ਦੋ ਦਿੱਤੇ ਨੇ, ਤੇ ਪ੍ਰਮਾਤਮਾ ਨੇ ਬਣਤਰ ਸਾਰੀ ਦੋ ਤਰ੍ਹਾਂ ਦੀ ਬਣਾਈ ਹੈ ਤੇ ਉਸਨੇ ਆਪਣੇ ਸਰੂਪ ਵੀ ਦੋ ਬਣਾ ਲਏ, ਨਿਰਗੁਣ ਤੇ ਸਰਗੁਣ। ਤੂੰ ਇੱਕ ਜ਼ਿੰਦਗੀ ਨਹੀਂ ਜੀ ਸਕੇਗਾ। ਅਗਰ ਇੱਕ ਜ਼ਿੰਦਗੀ ਜੀਵੇਂਗਾ, ਅਧੂਰੀ ਹੋਵੇਗੀ। ਅਗਰ ਤੂੰ ਆਖੇਂ ਬਸ ਮੇਰਾ ਇੱਕੋ ਹੀ ਹੱਥ ਹੋਣਾ ਚਾਹੀਦਾ, ਦੂਜਾ ਨਹੀਂ, ਇੱਕੋ ਹੀ ਪੈਰ ਚਾਹੀਦਾ, ਦੂਸਰਾ ਨਹੀਂ, ਇੱਕੋ ਹੀ ਕੰਨ ਚਾਹੀਦਾ, ਦੂਸਰਾ ਨਹੀਂ, ਇੱਕੋ ਹੀ ਅੱਖ ਚਾਹੀਦੀ ਹੈ, ਦੂਸਰੀ ਨਹੀਂ ਹੈ, ਤੇ ਥੋੜਾ ਕੌੜਾ ਬਚਨ ਲੇਕਿਨ ਕਹਿਣਾ ਪਵੇਗਾ, ਜੋ ਕਾਣਾ ਹੈ ਕੁਛ ਨਾ ਕੁਛ ਦ੍ਰਿਸ਼ਟੀ ਤੇ ਤਲ ਤੋਂ ਅਧੂਰਾ ਹੈ। ਜਿਸ ਦਾ ਸਿਰਫ ਇੱਕੋ ਹੀ ਕੰਨ ਕੰਮ ਕਰਦਾ ਹੈ, ਕੁਛ ਨਾ ਕੁਛ ਉਸ ਦੀ ਜ਼ਿੰਦਗੀ 'ਚ ਅਧੂਰਾ ਹੈ। ਜਿਸ ਦਾ ਸਿਰਫ ਇੱਕੋ ਹੀ ਹੱਥ ਹੈ, ਕੁਛ ਨਾ ਕੁਛ ਅਧੂਰਾ ਹੈ। ਜਿਸ ਦਾ ਸਿਰਫ ਇੱਕੋ ਹੀ ਪੈਰ ਹੈ, ਇਹ ਅਧੂਰਾਪਨ ਉਸ ਨੂੰ ਜੀਵਨ ਭਰ ਖਟਕਦਾ ਰਹੇਗਾ, ਅਟਕਦਾ ਰਹੇਗਾ।
ਅੱਖਾਂ ਦੋ ਚਾਹੀਦੀਆਂ ਨੇ, ਕੰਨ ਦੋ ਚਾਹੀਦੇ ਨੇ, ਪੈਰ ਦੋ ਚਾਹੀਦੇ ਨੇ, ਹੱਥ ਦੋ ਚਾਹੀਦੇ ਨੇ, ਪਰ ਗਜ਼ਬ ਦੀ ਗੱਲ, ਜਦ ਲੋਕ ਦੋ ਨੇ ਤੇ ਦੋਵੇਂ ਲੋਕ ਵੀ ਚਾਹੀਦੇ ਨੇ। ਤੂੰ ਸਰੀਰਕ ਤਲ ਤੇ ਲੋਕ ਦੇ ਚ ਜੀ, ਤੂੰ ਮਾਨਸਿਕ ਤਲ ਤੇ ਪਰਲੋਕ ਦੇ ਜੀ। ਤੂੰ ਸਰੀਰਕ ਤਲ ਤੇ ਐਸਾ ਜੀ ਜੈਸੇ ਕਿ ਰਾਜਾ, ਤੂੰ ਮਾਨਸਿਕ ਤਲ ਤੇ ਐਸਾ ਜੀ ਜੈਸੇ ਕਿ ਯੋਗੀ। ਰਾਜ ਯੋਗੀ, ਰਾਜ ਮੇ ਰਾਜਾ, ਜੋਗ ਮੇ ਜੋਗੀ, ਤਪ ਮੇ ਤਪੀਸ਼ਰ, ਗ੍ਰਸਤ ਮੇ ਭੋਗੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਾਨ ਬਾਣੀ। ਆਪ ਕਹਿੰਦੇ ਨੇ ਪ੍ਰਮਾਤਮਾ ਵੀ ਰਾਜ ਯੋਗੀ ਹੈ। ਇਹ ਸ਼ਬਦ ਪ੍ਰਮਾਤਮਾ ਬਾਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨੇ। ਰਾਜ ਮੇ ਰਾਜ, ਰਾਜਨ ਮੇ ਤੂੰ ਰਾਜਾ ਕਹੀਏ, ਤੂੰ ਰਾਜਿਆਂ ਦੇ ਚੋਂ ਮਹਾਰਾਜਾ ਹੈ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ। ਭਗਤ ਕਬੀਰ ਵੀ ਕਹਿੰਦੇ ਨੇ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਰਾਤ ਚਾਰ ਕੇ ਝੂਠੇ ਕਰ ਤੁਧ ਰਾਜਾ। ਰਾਜਾ ਰਜ ਗਿਆ, ਤ੍ਰਿਪਤ, ਬਹੁਤ ਕੁਛ ਹੈ, ਬਹੁਤ ਕੁਛ ਹੈ। ਰਾਜਾ ਹੋਣਾ ਪਰਮਾਤਮਾ ਦੇ ਵਿੱਚ ਇੱਕ ਸੁਭਾਅ ਹੈ, ਉਸ ਦਾ ਇੱਕ ਗੁਣ ਹੈ, ਉਸ ਦੀ ਇੱਕ ਹੋਂਦ ਹੈ। ਪਰ ਗਜ਼ਬ ਦੀ ਗੱਲ ਹੈ, ਉਹ ਜ਼ਰਰੇ ਜ਼ਰਰੇ ਨਾਲ ਜੁੜਿਆ ਹੋਇਆ ਹੈ, ਆਪਣੀ ਸਾਰੀ ਕਾਇਨਾਤ ਨਾਲ ਜੁੜਿਆ ਹੋਇਆ ਹੈ, ਆਪਣੀ ਸਾਰੀ ਪ੍ਰਕਿਰਤੀ ਨਾਲ ਜੁੜਿਆ ਹੋਇਆ ਹੈ। ਰੇਤ ਦੇ ਜ਼ਰਿਆਂ ਵਿੱਚ ਉਹ, ਸੂਰਜ ਦੀਆਂ ਕਿਰਨਾਂ ਦੇ ਵਿੱਚ, ਬਰਖਾ ਦੀਆਂ ਬੂੰਦਾਂ ਦੇ ਵਿੱਚ ਉਹ, ਸਾਗਰ ਦੀਆਂ ਲਹਿਰਾਂ ਦੇ ਵਿੱਚ, ਫੁੱਲਾਂ ਦੇ ਵਿੱਚ ਉਹ, ਜੜਾਂ ਦੇ ਵਿੱਚ ਉਹ, ਬਨਸਪਤੀ ਦੇ ਵਿੱਚ ਉਹ, ਪਸ਼ੂਆਂ ਦੇ ਵਿੱਚ ਉਹ, ਪੰਖੀਆਂ ਦੇ ਵਿੱਚ ਉਹ, ਔਰ ਸਮੁੱਚੀ ਕਾਇਨਾਤ ਮਨੁੱਖਾਂ ਦੇ ਵਿੱਚ ਉਹ, ਖੰਡਾਂ ਬ੍ਰਹਮੰਡਾਂ ਗ੍ਰਹਿ ਨਛੱਤਰਾਂ ਦੇ ਵਿੱਚ ਉਹ, ਸੂਰਜ ਚੰਦ ਤਾਰਿਆਂ ਦੇ ਵਿੱਚ ਉਹ, ਉਹ ਤੇ ਜੁੜਿਆ ਹੋਇਆ ਹੈ, ਉਹ ਤੇ ਮਹਾਜੋਗੀ ਹੈ, ਕਿਸੇ ਤੋਂ ਵੀ ਟੁੱਟਿਆ ਹੋਇਆ ਨਹੀਂ। ਜੋਗੀ ਜੋ ਜੁੜ ਗਿਆ, ਰਾਜਾ ਜੋ ਰਜ ਗਿਆ, ਰਾਜ ਯੋਗੀ। ਲੋਕ ਦਾ ਸਾਰਾ ਰਜੇਵਾਂ ਧਨ ਦੇ ਆਸਰੇ ਤੇ ਖੜਾ ਹੈ। ਸੋਹਣੇ ਬਸਤਰ ਚਾਹੀਦੇ ਨੇ, ਚੰਗਾ ਭੋਜਨ ਚਾਹੀਦਾ ਹੈ, ਚੰਗਾ ਮਕਾਨ ਚਾਹੀਦਾ ਹੈ, ਚੰਗੀ ਪੈਰਾਂ ਦੀ ਜੁੱਤੀ ਚਾਹੀਦੀ ਹੈ, ਸੁੰਦਰ ਅਸਵਾਰੀ ਚਾਹੀਦੀ ਹੈ। ਧਨ ਤੋਂ ਬਿਨਾਂ ਕਿੱਥੇ? ਪਰ ਮਨ ਵਿੱਚ ਇੱਕ ਖੇੜਾ ਚਾਹੀਦਾ ਹੈ, ਖੁਸ਼ੀ ਚਾਹੀਦੀ, ਆਨੰਦ ਚਾਹੀਦਾ ਹੈ, ਸਕੂਨ ਚਾਹੀਦਾ ਹੈ, ਪ੍ਰਕਾਸ਼ ਚਾਹੀਦਾ ਹੈ। ਤੋ ਧਰਮ ਤੋਂ ਬਿਨਾਂ ਕਿੱਥੇ? ਕਿਸੇ ਵੀ ਸੰਸਕਾਰ ਦਾ ਬੰਧਨ ਨਹੀਂ ਚਾਹੀਦਾ, ਕਿਸੇ ਵੀ ਕਰਮ ਦਾ ਬੰਧਨ ਨਹੀਂ ਚਾਹੀਦਾ, ਕਿਸੇ ਵੀ ਔਗਣਾਂ ਦਾ ਬੰਧਨ ਨਹੀਂ ਚਾਹੀਦਾ। ਤੋ ਧਰਮ ਤੋਂ ਬਿਨਾਂ ਕਿੱਥੇ? ਧਰਮ ਤੋਂ ਬਿਨਾਂ ਮੋਕਸ਼ ਨਹੀਂ, ਧਨ ਤੋਂ ਬਿਨਾਂ ਕਾਮ ਨਹੀਂ। ਕਾਮ ਰਸ ਜਿਤਨੇ ਪਦਾਰਥਾਂ ਦਾ ਰਸ ਹੈ, ਸਭ ਕਾਮ ਰਸ ਹੈ। ਇਹ ਗੱਲ ਵੱਖਰੀ ਹੈ, ਕੁਝ ਅੱਖਾਂ ਦਾ ਕਾਮ ਰਸ ਹੈ, ਕੁਝ ਕੰਨਾਂ ਦਾ ਕਾਮ ਰਸ ਹੈ, ਕੁਝ ਨਾਸਕਾ ਦਾ ਕਾਮ ਰਸ ਹੈ, ਕੁਝ ਜਿਹਬਾ ਦਾ ਕਾਮ ਰਸ ਹੈ, ਕੁਝ ਖਲੜੀ ਦਾ ਕਾਮ ਰਸ ਹੈ। ਆਮ ਇੱਕ ਬਹੁਤ ਵੱਡਾ ਭੁਲੇਖਾ ਹੈ ਕਿ ਜੋ ਖਲੜੀ ਦਾ ਰਸ ਹੈ, ਇਹੀ ਕਾਮ ਰਸ ਹੈ, ਬਾਕੀ ਰਸ ਕੁਝ ਹੋਰ ਹੋਰ ਨੇ। ਨਹੀਂ, ਜੋ ਵੀ ਰਸ ਹੈ, ਸਭ ਕਾਮ ਰਸ ਹੈ। ਇਹ ਗੱਲ ਵੱਖਰੀ ਹੈ, ਉਸ ਰਸ ਨੂੰ ਕਿਧਰੇ ਕੋਈ ਅੱਖਾਂ ਦੇ ਰਾਹੀਂ ਮਾਣਦਾ ਹੈ। ਕਹਿੰਦੇ ਨੇ, ਪਤੰਗਾ ਉਸੇ ਹੀ ਕਾਮ ਰਸ ਨੂੰ ਅੱਖਾਂ ਦੇ ਰਾਹੀਂ ਮਾਣਦਾ ਹੈ, ਭੌਰਾ ਉਸੇ ਹੀ ਕਾਮ ਰਸ ਨੂੰ ਨਾਸਕਾ ਦੇ ਰਾਹੀਂ ਮਾਣਦਾ ਹੈ, ਹਾਥੀ ਉਸੇ ਹੀ ਕਾਮ ਰਸ ਨੂੰ ਖਲੜੀ ਦੇ ਰਾਹੀਂ ਮਾਣਦਾ ਹੈ, ਔਰ ਮਛਲੀ ਉਸੇ ਹੀ ਕਾਮ ਰਸ ਨੂੰ ਜਿਹਬਾ ਰਸਨਾ ਦੇ ਰਾਹੀਂ ਮਾਣਦੀ ਹੈ। ਇਹ ਤੇ ਅਲੱਗ-ਅਲੱਗ ਢੰਗ ਹੈ। ਔਰ ਇਸੇ ਹੀ ਕਾਮ ਰਸ ਨੂੰ ਹਿਰਨ ਕੰਨਾਂ ਦੇ ਰਾਹੀਂ ਮਾਣਦਾ ਹੈ। ਗੰਡੇੜੇ ਦਾ ਨਾਦ ਸੁਣ ਕੇ ਮੁਗਧ ਹੋ ਜਾਂਦਾ ਹੈ, ਲੀਨ ਹੋ ਜਾਂਦਾ ਹੈ। ਐਸਾ ਲੀਨ ਹੋ ਜਾਂਦਾ ਹੈ ਜੈਸੇ ਕੋਈ ਖਲੜੀ ਦੀ ਸਪਰਸ਼ਤਾ ਦੇ ਵਿੱਚ ਕਾਮ ਰਸ ਦੇ ਵਿੱਚ ਲੀਨ ਹੁੰਦਾ ਹੈ, ਹੂ ਬਹੂ ਉਸੇ ਢੰਗ ਨਾਲ ਹਿਰਨ ਵੀ ਲੀਨ ਹੁੰਦਾ ਹੈ। ਇੰਦਰੀਆਂ ਦਾ ਸਾਰੇ ਦਾ ਸਾਰਾ ਰਸ ਕਾਮ ਰਸ ਹੈ। ਬਦਕਿਸਮਤੀ ਹੈ, ਨਾਸਮਝੀ ਹੈ ਕਿ ਕੁਝ ਲੋਕ ਸਿਰਫ ਇੱਕ ਇੰਦਰੀਆ ਨੂੰ ਤੇ ਕਾਮ ਰਸ ਕਹਿ ਦੇਣਗੇ ਤੇ ਬਾਕੀ ਦੇ ਇੰਦਰੀਆਂ ਨੂੰ ਕੁਝ ਹੋਰ ਹੋਰ ਰਸ ਕਹਿ ਦੇਣਗੇ। ਨਹੀਂ, ਸਾਰੀਆਂ ਇੰਦਰੀਆਂ ਦਾ ਰਸ ਹੀ ਕਾਮ ਰਸ ਹੈ। ਔਰ ਇਸ ਕਾਮ ਰਸ ਦੀ ਪ੍ਰਾਪਤੀ ਧਨ ਤੋਂ ਬਿਨਾਂ ਨਹੀਂ। ਚਾਹੀਦਾ ਹੈ ਅੱਖਾਂ ਦਾ ਰਸ, ਚਾਹੀਦਾ ਹੈ ਕੰਨਾਂ ਦਾ ਰਸ, ਚਾਹੀਦਾ ਹੈ ਰਸਨਾ ਦਾ ਰਸ, ਚਾਹੀਦਾ ਹੈ ਖਲੜੀ ਦਾ ਰਸ, ਚਾਹੀਦਾ ਹੈ ਨਾਸਕਾ ਦਾ ਰਸ। ਸੁੰਦਰ ਤੋਂ ਸੁੰਦਰ, ਚੰਗੀ ਤੋਂ ਚੰਗੀ ਸੁਗੰਧੀ ਚਾਹੀਦੀ ਹੈ, ਪਰਫਿਊਮ ਚਾਹੀਦਾ ਹੈ, ਧਨ ਤੋਂ ਬਿਨਾਂ ਕਿੱਥੇ? ਚੰਗੇ ਤੋਂ ਚੰਗਾ ਨਾਦ ਚਾਹੀਦਾ ਹੈ, ਆਵਾਜ਼ ਚਾਹੀਦੀ ਹੈ, ਧਨ ਤੋਂ ਬਿਨਾਂ ਕਿੱਥੇ? ਚੰਗੇ ਤੋਂ ਚੰਗਾ ਰੂਪ ਚਾਹੀਦਾ ਹੈ, ਧਨ ਤੋਂ ਬਿਨਾਂ ਕਿੱਥੇ? ਕਾਮ ਦੀ ਪੂਰਤੀ ਧਨ ਆਸ਼ਰਿਤ ਹੈ ਔਰ ਮੋਕਸ਼ ਦੀ ਪ੍ਰਾਪਤੀ ਧਰਮ ਆਸ਼ਰਿਤ ਹੈ। ਪਰ ਇੱਥੇ ਪ੍ਰਸ਼ਨ ਖੜਾ ਹੋਵੇਗਾ, ਕਿਵੇਂ ਪ੍ਰਾਪਤ ਕਰੀਏ ਧਰਮ ਨੂੰ, ਕਿਵੇਂ ਪ੍ਰਾਪਤ ਕਰੀਏ ਧਨ ਨੂੰ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਮੇਰਾ ਜਿਹੜਾ ਸਿੱਖ ਹੈ ਉਹ ਕਿਰਤ ਕਰੇ ਔਰ ਮੇਰਾ ਜਿਹੜਾ ਸਿੱਖ ਹੈ ਉਹ ਕੀਰਤੀ ਕਰੇ। ਕੀਰਤੀ ਕਰਕੇ ਧਰਮ ਨੂੰ ਕਮਾਵੇ, ਕਿਰਤ ਕਰਕੇ ਧਨ ਨੂੰ ਕਮਾਵੇ। ਜੋ ਕਿਰਤ ਨਹੀਂ ਕਰਦਾ, ਸਤਿਗੁਰੂ ਤੇ ਕਹਿੰਦੇ ਸਨ, ਇਹ ਹਰਾਮ ਦੀ ਖਾਂਦਾ ਹੈ, ਇਸ ਦਾ ਖਾਣਾ ਪੀਣਾ ਹਰਾਮ ਹੈ। ਕਿਰਤੀ ਹੀ ਹਲਾਲ ਦੀ ਰੋਟੀ ਖਾਂਦਾ ਹੈ, ਕਿਰਤੀ ਦਾ ਹੀ ਸਭ ਕੁਝ ਹਲਾਲ ਹੈ। ਔਰ ਦੂਰ ਕਿਉਂ ਜਾਈਏ, ਪਰਮਾਤਮਾ ਵੀ ਕਿਰਤ ਕਰ ਰਿਹਾ ਹੈ, ਸੂਰਜ ਬਣ ਕੇ ਰੋਸ਼ਨੀ ਵੰਡ ਰਿਹਾ ਹੈ, ਹਵਾ ਬਣ ਕੇ ਭਰਮਣ ਕਰ ਰਿਹਾ ਹੈ, ਪਾਣੀ ਬਣ ਕੇ ਬਹਾਵ ਜਾਰੀ ਹੈ। ਚਾਰੋਂ ਪਾਸੇ ਦੇਖੀਏ, ਉਹ ਕੰਮ ਦੇ ਵਿੱਚ ਜੁਟਿਆ ਹੋਇਆ।
ਉਹ ਕਿਰਤ ਦੇ ਵਿੱਚ ਜੁਟਿਆ ਹੋਇਆ ਹੈ। ਸ਼ੇਖ ਸਾਦੀ ਸਾਹਿਬ ਤੇ ਇੱਥੇ ਤੱਕ ਕਹਿੰਦੇ ਨੇ, ਅਬਰ و باد و ماه و فلک خورشید در کارند، تا تو نانی به کف آری وا به غفلت نخوری۔ ਸ਼ੇਖ ਸਾਦੀ ਸਾਹਿਬ ਬੜੇ ਬਾਕਮਾਲ ਢੰਗ ਨਾਲ ਕਹਿੰਦੇ ਨੇ, ਮੈਂ ਦੇਖਦਾ ਸੂਰਜ ਗਰਦਿਸ਼ ਦੇ 'ਚ ਹੈ, ਜ਼ਮੀਨ ਗਰਦਿਸ਼ ਦੇ 'ਚ ਹੈ, ਹਵਾ ਗਰਦਿਸ਼ ਦੇ 'ਚ ਹੈ, ਦਰਿਆਵਾਂ ਦਾ ਪਾਣੀ ਗਰਦਿਸ਼ ਦੇ 'ਚ ਹੈ, ਚੰਦਰਮਾ ਗਰਦਿਸ਼ ਦੇ 'ਚ ਹੈ, ਗ੍ਰਹਿ ਨਛੱਤਰ ਗਰਦਿਸ਼ ਦੇ 'ਚ ਨੇ, ਬੱਦਲ ਗਰਦਿਸ਼ ਦੇ 'ਚ ਨੇ, ਤੇ ਸਭ ਕੁਝ ਚੱਲ ਰਿਹਾ ਹੈ, ਸਭ ਕੁਝ ਗਰਦਿਸ਼ ਦੇ 'ਚ ਹੈ। ਐ ਮਨੁੱਖ, ਸਭ ਕੁਝ ਚੱਲ ਰਿਹਾ ਹੈ, ਫਿਰ ਤੇਰੇ ਜਿਸਮ ਦੇ ਸਵਾਸ ਪਏ ਚੱਲਦੇ ਨੇ, ਪ੍ਰਾਣ ਪਏ ਚੱਲਦੇ ਨੇ, ਨਬਜ਼ ਪਈ ਚੱਲਦੀ ਹੈ, ਦਿਲ ਪਿਆ ਧੜਕਦਾ ਹੈ। ਤੇ ਜਦ ਸਭ ਕੁਝ ਚੱਲ ਰਿਹਾ ਹੈ ਤੇ ਤੇਰੇ ਹੱਥ ਵੀ ਚੱਲਣੇ ਚਾਹੀਦੇ ਨੇ, ਤੇਰੇ ਪੈਰ ਵੀ ਚੱਲਣੇ ਚਾਹੀਦੇ। ਕਈ ਮਨੁੱਖ ਪ੍ਰਾਣ ਚੱਲਦੇ ਰਹਿਣ, ਇਹ ਤੇ ਮੰਗ ਕਰਦੇ ਨੇ, ਸਵਾਸ ਚੱਲਦੇ ਰਹਿਣ, ਇਹ ਤੇ ਚਾਹਤ ਰੱਖਦੇ ਨੇ, ਦਿਲ ਦੀ ਧੜਕਨ ਚੱਲਦੀ ਰਹੇ, ਇਹ ਤੇ ਉਹਨਾਂ ਦੀ ਚਾਹਤ ਹੈ, ਪਰ ਪੈਰ ਚੱਲਦੇ ਰਹਿਣ, ਹੱਥ ਚੱਲਦੇ ਰਹਿਣ, ਇੱਥੋਂ ਸੁਸਤ ਹੋ ਜਾਂਦੇ ਨੇ, ਇੱਥੋਂ ਕਾਹਲ ਹੋ ਜਾਂਦੇ ਨੇ, ਇੱਥੋਂ ਆਲਸੀ ਹੋ ਜਾਂਦੇ ਨੇ। ਤਾਂ ਹੁੰਦਾ ਕੀ ਹੈ, ਹੱਥ ਖਾਲੀ ਰਹਿ ਜਾਂਦੇ ਨੇ ਤੇ ਪੈਰਾਂ ਨੂੰ ਟਿਕਣ ਲਈ ਚੰਗੀ ਜ਼ਮੀਨ ਨਹੀਂ ਮਿਲਦੀ, ਕਿਉਂਕਿ ਚਲੇ ਹੀ ਨਹੀਂ, ਪੈਰ ਚਲੇ ਹੀ ਨਹੀਂ। ਇਸ ਲਈ ਆਲਸੀ ਦੀ, ਦਲਿੱਦਰੀ ਦੀ ਬਹੁਤ ਨਿੰਦਾ ਹੈ। ਆਲਸ ਨੂੰ ਇੱਕ ਪਾਸੇ ਰੱਖੋ। ਆਲਸ ਬਹੁਤ ਵੱਡਾ ਔਗਣ ਹੈ। ਆਲਸੀ ਮਨੁੱਖ ਆਪਣਾ ਲੋਕ ਨਹੀਂ ਸਵਾਰ ਸਕੇਗਾ, ਆਲਸੀ ਮਨੁੱਖ ਪਰਲੋਕ ਨਹੀਂ ਸਵਾਰ ਸਕੇਗਾ। ਆਲਸ ਦਾ ਤਿਆਗ ਲਾਜ਼ਮੀ ਹੈ। ਮਨੁੱਖ ਜਿੱਥੇ ਖੜਾ ਹੈ, ਇਸ ਤੋਂ ਬਹੁਤ ਅਗਾਂਹ ਜਾ ਸਕਦਾ ਸੀ ਇਤਨੇ ਹੀ ਸਮੇਂ ਵਿੱਚ, ਇਸੇ ਜੀਵਨ ਵਿੱਚ। ਇਹ ਜਿੱਥੇ ਖੜਾ ਹੈ ਬਚਪਨ ਦੇ ਵਿੱਚ, ਇਹ ਜਿੱਥੇ ਖੜਾ ਹੈ ਜਵਾਨੀ ਦੇ ਵਿੱਚ, ਇਹ ਜਿੱਥੇ ਖੜਾ ਹੈ ਬੁਢੇਪੇ ਦੇ ਵਿੱਚ, ਇਸ ਤੋਂ ਹਜ਼ਾਰਾਂ ਵਾਟ ਅੱਗੇ ਜਾ ਸਕਦਾ ਸੀ, ਇਸ ਤੋਂ ਹਜ਼ਾਰਾਂ ਬੁਲੰਦੀਆਂ ਨੂੰ ਹੋਰ ਉੱਚਾ ਛੂ ਸਕਦਾ ਸੀ, ਪਰ ਆਲਸ ਨੇ ਨਹੀਂ ਜਾਣ ਦਿੱਤਾ, ਆਲਸ ਨੇ ਕੁਝ ਕਰਨ ਨਹੀਂ ਦਿੱਤਾ। ਅੱਜ ਦੇ ਕੰਮ ਨੂੰ ਕੱਲ੍ਹ ਤੇ ਸੁੱਟਦਾ ਰਿਹਾ। ਔਰ ਕੱਲ੍ਹ ਤੇ ਕਿਉਂ ਸੁੱਟਦਾ ਰਿਹਾ ਹੈ? ਆਲਸ, ਦਲਿੱਦਰੀ। ਆਲਸੀ ਮਨੁੱਖ ਦਾ ਲੋਕ ਵਿਗੜ ਜਾਂਦਾ ਹੈ, ਆਲਸੀ ਮਨੁੱਖ ਦਾ ਪਰਲੋਕ ਵਿਗੜ ਜਾਂਦਾ ਹੈ। ਤੇ ਸ਼ੇਖ ਸਾਦੀ ਸਾਹਿਬ ਸਮਝਾਉਂਦੇ ਨੇ, ਜੇ ਸਭ ਕੁਝ ਚੱਲ ਰਿਹਾ ਹੈ ਤਾਂ ਤੇਰੇ ਹੱਥ ਚੱਲਣੇ ਚਾਹੀਦੇ ਨੇ, ਤੇਰੇ ਪੈਰ ਚੱਲਣੇ ਚਾਹੀਦੇ ਨੇ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਤ ਕਰਨਾ ਸਿੱਖ ਲਈ ਪਹਿਲਾ ਉਪਦੇਸ਼, ਸੰਦੇਸ਼ ਦਿੱਤਾ। ਜਗਤ ਦੀ ਝੋਲੀ ਦੇ ਵਿੱਚ ਇਹ ਪਹਿਲਾ ਸੰਦੇਸ਼, ਪਹਿਲਾ ਉਪਦੇਸ਼, ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ। ਇਸ ਤੇ ਹੀ ਤੇ ਸਿੱਖ ਧਰਮ ਨੂੰ ਖੜਾ ਕੀਤਾ, ਇਸ ਤੇ ਹੀ ਤੇ ਗੁਰਮਤਿ ਦੀ ਬੁਨਿਆਦ ਆਪ ਨੇ ਰੱਖੀ, ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ। ਕਿਰਤ ਕਰ, ਬਹੁਤ ਕਿਰਤ ਕਰ, ਪਰ ਜਗਤ ਵਿੱਚ ਕੁਝ ਐਸੇ ਵੀ ਨੇ ਜਿਨ੍ਹਾਂ ਕੋਲ ਹੱਥ ਨਹੀਂ, ਪੈਰ ਨਹੀਂ, ਕਿਰਤ ਨਹੀਂ ਕਰ ਸਕਦੇ। ਜਗਤ ਵਿੱਚ ਕੁਝ ਐਸੇ ਵੀ ਬੱਚੇ ਵੀ ਨੇ ਜਿਨ੍ਹਾਂ ਕੋਲ ਮਾਂ-ਬਾਪ ਦੇ ਹੱਥ ਪੈਰ ਨਹੀਂ ਰਹਿ ਗਏ, ਯਤੀਮ। ਆਖਿਰ ਇੱਕ ਮਾਸੂਮ ਬੱਚਾ ਪਿਓ ਦੇ ਪੈਰਾਂ ਨਾਲ ਚੱਲਦਾ ਹੈ, ਮਾਂ ਦੇ ਹੱਥਾਂ ਨਾਲ ਖਾਂਦਾ ਹੈ। ਇਸ ਯਤੀਮ ਬੱਚੇ ਨੂੰ ਇੰਜ ਸਮਝ ਲਓ, ਪੈਰ ਵੀ ਕੋਈ ਨਹੀਂ, ਹੱਥ ਵੀ ਕੋਈ ਨਹੀਂ, ਤਾਂ ਤੂੰ ਉਸ ਦੇ ਹੱਥ ਬਣ ਜਾ, ਤੂੰ ਉਸ ਦੇ ਲਈ ਪੈਰ ਬਣ ਜਾ। ਇਸ ਲਈ ਕਿਰਤ ਕਰਨਾ, ਵੰਡ ਖਾਣਾ। ਤੂੰ ਕਿਰਤ ਕਰ ਰਿਹਾ ਹੈ, ਇਹਦੇ ਚੋਂ ਦਸਵੰਧ ਕੱਢ, ਵੰਡ ਕੇ ਖਾ। ਕਿਉਂ? ਜਗਤ ਵਿੱਚ ਬੇਸ਼ਤਰ ਬਹੁਤ ਸਾਰੇ ਐਸੇ ਨੇ ਜਿਨ੍ਹਾਂ ਕੋਲ ਪੈਰ ਨਹੀਂ, ਜਿਨ੍ਹਾਂ ਕੋਲ ਹੱਥ ਨਹੀਂ, ਨਾ ਹੱਥ ਕੰਮ ਕਰਦੇ ਨੇ, ਨਾ ਪੈਰ ਕੰਮ ਕਰਦੇ ਨੇ। ਜਗਤ ਵਿੱਚ ਬਹੁਤ ਸਾਰੇ ਐਸੇ ਬੱਚੇ ਯਤੀਮ ਨੇ, ਮਾਂ ਦੇ ਹੱਥਾਂ ਤੋਂ ਵਾਂਝੇ ਰਹਿ ਗਏ, ਪਿਓ ਦੇ ਪੈਰਾਂ ਤੋਂ, ਪਿਤਾ ਦੇ ਪੈਰਾਂ ਤੋਂ ਮੁਹਤਾਜ ਰਹਿ ਗਏ। ਭਾਈ ਸਾਹਿਬ, ਭਾਈ ਗੁਰਦਾਸ ਜੀ ਕਹਿੰਦੇ ਨੇ, ਕੁਛ ਵੀ ਪੜੋਸੀ ਪਿਆਰ ਕਰੇ, ਪਰ ਪਿਓ ਵਰਗਾ ਪਿਆਰ ਔਲਾਦ ਨੂੰ ਨਹੀਂ ਮਿਲ ਸਕਦਾ। ਭਾਈ ਗੁਰਦਾਸ ਮਹਾਨ ਦਾਰਸ਼ਨਿਕ ਸੰਤ ਕਹਿੰਦੇ ਨੇ, ਪਿਤਾ ਕਾ ਪਿਆਰ ਨਾ ਪੜੋਸੀ ਪੇ ਪਾਈਏ। ਤੂੰ ਬਣ ਜਾ ਕਿਸੇ ਲਈ ਪੈਰ, ਪਿਤਾ ਦੀ ਸੇਵਾ ਨਿਭਾ। ਤੂੰ ਬਣ ਜਾ ਕਿਸੇ ਲਈ ਮਾਂ, ਮਾਂ ਦੀ ਸੇਵਾ ਨਿਭਾ। ਕਿਰਤ ਕਰਨਾ, ਵੰਡ ਛਕਣਾ, ਤੂੰ ਉਸਾਰ ਧਰਮ ਮੰਦਰ, ਕਿਸੇ ਨੂੰ ਆਤਮਿਕ ਸ਼ਾਂਤੀ ਮਿਲੇ। ਤੂੰ ਦੇ ਕਿਸੇ ਨੂੰ ਕਪੜਾ, ਤਨ ਢਕਿਆ ਜਾਏ। ਤੂੰ ਦੇ ਕਿਸੇ ਨੂੰ ਅੰਨ, ਭੁੱਖ ਕਿਸੇ ਦੀ ਮਿਟੇ। ਅੰਨਦਾਨ ਤੇ ਮਹਾਦਾਨ ਜੋ ਹੈ ਮੰਨਿਆ ਗਿਆ। ਕਿਰਤ ਕਰਨਾ, ਵੰਡ ਛਕਣਾ, ਇਹਦੇ ਨਾਲ ਲੋਕ ਸਵਰਦਾ ਹੈ। ਨਾਮ ਜਪਣਾ, ਇਹਦੇ ਨਾਲ ਪਰਲੋਕ ਸਵਰਦਾ ਹੈ। ਨਾਮ ਜਪਣ ਨਾਲ ਮਨੁੱਖ ਜੋਗੀ ਬਣ ਜਾਂਦਾ ਹੈ। ਕਿਰਤ ਕਰਨ ਦੇ ਨਾਲ ਮਨੁੱਖ ਰਾਜਾ ਬਣ ਜਾਂਦਾ ਹੈ। ਜੋ ਆਲਸੀ ਹੈ, ਕਿਰਤ ਨਹੀਂ ਕਰਦਾ, ਰਾਜਾ ਹੋਣ ਤੋਂ ਰਹਿ ਜਾਏਗਾ, ਔਰ ਜੋ ਨਾਮ ਨਹੀਂ ਜਪਦਾ, ਯੋਗੀ ਨਹੀਂ ਬਣ ਸਕੇਗਾ। ਯੋਗੀ ਤੇ ਰਾਜੇ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਕੱਠਾ ਕੀਤਾ। ਤਦੇ ਤੇ ਨੰਦ ਲਾਲ ਨੇ ਬੜੇ ਕੀਮਤੀ ਬੋਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਕਹੇ ਨੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਆਪ ਕਹਿੰਦੇ ਨੇ, ਮੈਂ ਦਰਵੇਸ਼ ਦੇਖੇ ਸਨ, ਉਹ ਬਾਦਸ਼ਾਹ ਨਹੀਂ ਸਨ। ਮੈਂ ਬਾਦਸ਼ਾਹ ਦੇਖੇ ਸਨ, ਉਹ ਦਰਵੇਸ਼ ਨਹੀਂ ਸਨ। ਰੂਏ ਜ਼ਮੀਨ ਤੇ ਐਸਾ ਇੱਕ ਮਨੁੱਖ ਮੈਂ ਦੇਖ ਰਿਹਾ ਜੋ ਦਰਵੇਸ਼ ਵੀ ਹੈ, ਬਾਦਸ਼ਾਹ ਵੀ ਹੈ। ਐਸਾ ਦਰਵੇਸ਼ ਹੈ, ਐਸਾ ਮਹਾਨ ਤਪੇਸ਼ਵਰ ਹੈ ਕਿ ਮੈਦਾਨ ਜੰਗ ਦੇ ਵਿੱਚ ਵੀ ਜਿਸ ਦੀ ਸਮਾਧੀ ਲੱਗ ਜਾਂਦੀ ਹੈ।
ਔਰ ਕੋਈ ਦੁਸ਼ਮਣਾਂ ਨੂੰ ਪਾਣੀ ਪਿਲਾਏ ਤੇ ਉਹਨੂੰ ਮਰਮ ਦੀ ਡੱਬੀ ਵੀ ਦੇ ਦਿੰਦਾ, ਨਹੀਂ, ਜ਼ਖਮਾਂ ਤੇ ਮਰਮ ਪੱਟੀ ਵੀ ਕਰ ਲਿਆ ਕਰ। ਅਸੀਂ ਦੁਸ਼ਮਣੀ ਦੇ ਜਜ਼ਬੇ ਦੇ ਤਹਿਤ ਨਹੀਂ ਲੜਦੇ। ਜੈਸੇ ਕੋਈ ਡਾਕਟਰ, ਜੈਸੇ ਕੋਈ ਜੱਰਾਹ ਨਸ਼ਤਰ ਲੈ ਕੇ ਚੀਰਾ ਫਾੜ ਕਰਦਾ ਹੈ ਔਰ ਫੋੜਿਆਂ ਨੂੰ ਕੱਟਦਾ ਹੈ, ਮਵਾਦ ਕੱਢਦਾ ਹੈ, ਤੇ ਇਸ ਡਾਕਟਰ ਦਾ ਸ਼ਸਤਰ ਚਲਾਣਾ, ਆਪਰੇਸ਼ਨ ਕਰਨਾ ਮਰੀਜ਼ ਨੂੰ ਕਤਲ ਕਰਨਾ ਨਹੀਂ ਹੈ, ਮਾਰਨ ਲਈ ਨਹੀਂ ਹੈ। ਇਹ ਤੇ ਸ਼ਸਤਰਾਂ ਦੇ ਚੋਂ, ਚਾਕੂਆਂ ਦੇ ਚੋਂ ਡਾਕਟਰ ਕਿਸੇ ਮਰੀਜ਼ ਦੀ ਜ਼ਿੰਦਗੀ ਲੱਭ ਰਿਹਾ ਹੈ। ਕਾਤਲ ਉਸੇ ਛੁਰੇ ਦੇ ਚੋਂ ਕਿਸੇ ਦੀ ਮੌਤ ਲੱਭ ਰਿਹਾ ਹੈ। ਜਦ ਸੰਤ ਧਨੁਸ਼ ਬਾਣ ਚੁੱਕ ਲੈਂਦਾ ਹੈ, ਜਦ ਕੋਈ ਯੋਗੀ ਤ੍ਰਿਸ਼ੂਲ ਚੁੱਕ ਲੈਂਦਾ ਹੈ, ਜਦ ਕੋਈ ਗੁਰੂ ਤਲਵਾਰ ਚੁੱਕ ਲੈਂਦਾ ਹੈ, ਤਾਂ ਦਰਅਸਲ ਕੌਮ ਦੀ ਜ਼ਿੰਦਗੀ ਲੱਭਣ ਲਈ, ਦੇਸ਼ ਦੀ ਜ਼ਿੰਦਗੀ ਲੱਭਣ ਲਈ। ਤੇ ਜਦ ਕੋਈ ਜਾਬਰ ਜ਼ਾਲਮ ਤਲਵਾਰ ਚੁੱਕ ਲੈਂਦਾ ਹੈ, ਤਾਂ ਜਗਤ ਦੀ ਮੌਤ ਲਈ, ਜਗਤ ਨੂੰ ਕਬਰ ਬਣਾਉਣ ਲਈ। ਇਤਨਾ ਪਿਆਰ ਕਿ ਮਰਮ ਦੀ ਡੱਬੀ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਕਨ੍ਹਈਏ ਨੂੰ ਦਿੰਦੇ ਨੇ। ਤਦੀ ਤੇ ਨੰਦ ਲਾਲ ਕਹਿੰਦੇ ਨੇ, ਰੂਹੇ ਜ਼ਮੀਨ ਤੇ ਮੈਂ ਉਹ ਪੁਰਸ਼ ਦੇਖ ਰਿਹਾ ਜੋ ਦਰਵੇਸ਼ ਵੀ ਹੈ, ਜੋ ਰਾਜਾ ਵੀ ਹੈ। ਰਾਜਾ ਹੋਣਾ ਕਿਰਤ ਕਰਨ ਤੇ ਖੜਾ ਹੈ, ਯੋਗੀ ਹੋਣਾ ਕੀਰਤਨ ਕਰਨ ਤੇ ਖੜਾ ਹੈ, ਨਾਮ ਜਪਣ ਤੇ ਖੜਾ ਹੈ। ਕਿਰਤ ਤੇ ਕੀਰਤੀ ਨੂੰ ਯਕਜਾ ਕੀਤਾ ਹੈ ਗੁਰੂ ਨਾਨਕ ਨੇ। ਕਿਰਤ ਤੇ ਕੀਰਤੀ ਨੂੰ ਯਕਜਾ ਕੀਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਲੌਕਿਕ ਜੀਵਨ ਅਲੱਗ ਸੀ, ਪਰਲੌਕਿਕ ਜੀਵਨ ਅਲੱਗ ਸੀ। ਇਹ ਇਸ ਤਰ੍ਹਾਂ ਸੀ, ਕਿਸੇ ਨੇ ਇੱਕ ਲੱਤ ਨੂੰ ਪਰੇ ਸੁੱਟ ਦਿੱਤਾ ਸੀ, ਕਿਸੇ ਨੇ ਇੱਕ ਬਾਂਹ ਨੂੰ ਪਰੇ ਸੁੱਟ ਦਿੱਤਾ ਸੀ, ਕਿਸੇ ਨੇ ਇੱਕ ਕੰਨ ਵਿੱਚ ਰੋਈ ਪਾ ਲਈ ਸੀ, ਕਿਸੇ ਨੇ ਇੱਕ ਅੱਖ ਨੂੰ ਬੰਦ ਕਰ ਦਿੱਤਾ ਸੀ ਜਾਂ ਕੱਢ ਦਿੱਤਾ ਸੀ। ਇਸ ਤਰ੍ਹਾਂ ਦੀ ਅਧੂਰੀ ਜ਼ਿੰਦਗੀ ਜੀ ਰਿਹਾ ਸੀ। ਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, ਜਦ ਪੂਰਨ ਜੀਵਨ ਦਿੱਤਾ ਹੈ ਪਰਿਪੂਰਨ ਪਰਮਾਤਮਾ ਨੇ, ਤਾਂ ਫਿਰ ਪੂਰਨ ਜੀਵਨ ਜੀਵੋ। ਅਧੂਰੀ ਜ਼ਿੰਦਗੀ ਕਿਉਂ ਜੀ ਰਹੇ ਹੋ? ਅਧੂਰਾ ਜੀਵਨ ਕਿਉਂ ਬਤੀਤ ਕਰ ਰਹੇ ਹੋ? ਦੋ ਕੰਨ ਨੇ ਤੇ ਦੋਹਾਂ ਦੀ ਵਰਤੋਂ ਕਰੋ। ਤੇ ਜਦ ਦੋ ਸਰੀਰ ਨੇ ਤੁਹਾਡੇ ਕੋਲ, ਇੱਕ ਤਨ ਹੈ, ਇੱਕ ਮਨ ਹੈ, ਤੇ ਦੋਹਾਂ ਦੀ ਜ਼ਿੰਦਗੀ ਜੀਵੋ। ਤਨ ਲਈ ਜਿਹੜੇ ਸੁੱਖ ਲੱਭੇ ਗਏ, ਮਨ ਨੂੰ ਉਸੇ ਵਿੱਚ ਹੀ ਗਲਤਾਨ ਕਰ ਦਿੱਤਾ ਗਿਆ। ਸੰਸਾਰ ਦੇ ਪਦਾਰਥਾਂ ਵਿੱਚ ਮਨ ਨੂੰ ਗਲਤਾਨ ਕਰ ਦਿੱਤਾ ਗਿਆ ਤੇ ਹੋਇਆ ਕੀ, ਜੀਵਨ ਸਾਰਾ ਅੰਧਕਾਰਮਈ ਹੋ ਗਿਆ। ਕਿਉਂਕਿ ਪਦਾਰਥ ਤੇ ਤਨ ਲਈ ਸਨ, ਮਨ ਲਈ ਨਹੀਂ ਸੀ। ਪਦਾਰਥ ਤਨ ਲਈ ਨੇ, ਮਨ ਲਈ ਪ੍ਰਮਾਤਮਾ ਹੈ। ਮਨ ਤੇ ਉਦੋਂ ਪ੍ਰਸੰਨ ਹੋਵੇਗਾ। ਔਰ ਕਹਿੰਦੇ ਨੇ ਮਨ ਟਿਕਦਾ ਨਹੀਂ, ਮਨ ਟਿਕਦਾ ਨਹੀਂ। ਇਹ ਪਦਾਰਥ ਮਨ ਦੀ ਥਾਂ ਨਹੀਂ ਹੈ, ਇਹ ਘਰ ਮਨ ਦੀ ਥਾਂ ਨਹੀਂ ਹੈ। ਮਨ ਦਾ ਸਿੰਘਾਸਨ ਤੇ ਪ੍ਰਮਾਤਮਾ ਹੈ, ਮਨ ਦਾ ਸਿੰਘਾਸਨ ਤੇ ਈਸ਼ਵਰ ਹੈ। ਇੱਕ ਬਹੁਤ ਬਹੁਤ ਸੁੰਦਰ ਧਾਰਮਿਕ ਜਗਤ ਦੀ ਬੋਧ ਕਥਾ ਹੈ। ਇੱਕ ਬਾਦਸ਼ਾਹ ਕਿਸੇ ਦਰਵੇਸ਼ ਦੀ ਕੁਟੀਆ ਵਿੱਚ ਦਰਵੇਸ਼ ਦੇ ਦਰਸ਼ਨ ਕਰਨ ਲਈ ਗਿਆ ਹੈ। ਦੇਵਨੇਤ ਦਰਵੇਸ਼ ਆਪਣੀ ਕੁਟੀਆ ਵਿੱਚ ਨਹੀਂ ਸੀ। ਉਸ ਦੇ ਸੇਵਕ ਨੇ ਬਾਦਸ਼ਾਹ ਲਈ ਬਾਹਰ ਦਰੀ ਵਿਛਾਈ, ਪਰ ਉਹ ਟੁੱਟੀ ਹੋਈ ਦਰੀ, ਪਾਟੀ ਹੋਈ ਦਰੀ, ਥਾਂ ਥਾਂ ਤੋਂ ਟਾਕੀਆਂ ਲੱਗੀਆਂ ਹੋਈਆਂ। ਬਾਦਸ਼ਾਹ ਟਹਿਲਦਾ ਰਿਹਾ, ਉਸ ਦਰੀ ਤੇ ਬੈਠਿਆ ਨਹੀਂ। ਮੁੱਢਾ ਡਾਹ ਦਿੱਤਾ ਉਸ ਸੇਵਕ ਨੇ, ਦਰਵੇਸ਼ ਦਾ ਜੋ ਸੇਵਕ ਸੀ, ਬਾਦਸ਼ਾਹ ਨੂੰ ਕਿਹਾ, ਆਪ ਇਸ ਤੇ ਬੈਠ ਜਾਓ। ਟਹਿਲਦਾ ਰਿਹਾ ਬਾਦਸ਼ਾਹ, ਬੈਠਿਆ ਨਹੀਂ। ਕੁਟੀਆ ਦੇ ਅੰਦਰ ਜੋ ਫਕੀਰ ਦੀ ਚੌਕੀ ਸੀ, ਜੋ ਫਕੀਰ ਦਾ ਸਿੰਘਾਸਣ ਸੀ, ਇਹ ਸੇਵਕ ਉਸ ਨੂੰ ਚੁੱਕ ਕੇ ਲਿਆਇਆ, ਦਰਖਤ ਦੇ ਥੱਲੇ ਰੱਖਿਆ ਤੇ ਬਾਦਸ਼ਾਹ ਨੂੰ ਕਿਹਾ, ਬੈਠ ਜਾਓ, ਆਪ ਬਿਰਾਜੋ ਹੋ। ਲੇਕਿਨ ਬਾਦਸ਼ਾਹ ਫਿਰ ਵੀ ਟਹਿਲਦਾ ਰਿਹਾ, ਬੈਠਿਆ ਨਹੀਂ। ਸੋਚੀਂ ਪੈ ਗਿਆ ਇਹ ਸੇਵਕ, ਇਹ ਬਾਦਸ਼ਾਹ ਟਹਿਲਦਾ ਪਿਆ ਹੈ, ਬੈਠਦਾ ਨਹੀਂ। ਇਤਨੇ ਦਰਵੇਸ਼ ਆਇਆ, ਬਾਦਸ਼ਾਹ ਨੂੰ ਟਹਿਲਦਾ ਹੋਇਆ ਦੇਖਿਆ ਔਰ ਸਾਹਮਣੇ ਖੜੇ ਸੇਵਕ ਨੂੰ ਦੇਖਿਆ। ਬਾਦਸ਼ਾਹ ਨੇ ਸਜਦਾ ਵੀ ਕੀਤਾ ਹੈ, ਪਰ ਸੇਵਕ ਇੱਕਦਮ ਬੋਲ ਪਿਆ, ਫਕੀਰ ਸਾਈਂ, ਇਹ ਤੇ ਬੈਠਦਾ ਹੀ ਨਹੀਂ, ਇਹ ਤੇ ਟਹਿਲਦਾ ਪਿਆ, ਇਹ ਖੜਾ ਹੈ। ਮੈਂ ਬੈਠਣ ਲਈ ਆਪ ਦੀ ਚੌਕੀ ਵੀ ਦਿੱਤੀ, ਆਪ ਦੀ ਦਰੀ ਵੀ ਦਿੱਤੀ, ਟਾਟ ਵੀ ਦਿੱਤਾ, ਮੁੱਢਾ ਵੀ ਬੈਠਣ ਨੂੰ ਦਿੱਤਾ, ਲੇਕਿਨ ਇਹ ਤੇ ਬੈਠਦਾ ਹੀ ਨਹੀਂ। ਇਸ ਫਕੀਰ ਨੇ ਕਿਹਾ, ਇਹ ਬਾਦਸ਼ਾਹ ਦੇ ਬੈਠਣ ਲਈ ਥਾਂ ਨਹੀਂ ਸੀ। ਇਹ ਜਿਸ ਤਰ੍ਹਾਂ ਦੇ ਸਿੰਘਾਸਣ ਤੇ ਬੈਠਦਾ ਹੈ ਔਰ ਜਿਸ ਤਰ੍ਹਾਂ ਦੇ ਸਿੰਘਾਸਣ ਦਾ ਇਹ ਆਦੀ ਹੈ, ਇਹ ਅਸਥਾਨ ਉਸ ਦੇ ਲਾਇਕ ਨਹੀਂ, ਇਸ ਲਈ ਇਹ ਨਹੀਂ ਬੈਠਿਆ। ਮਨ ਨਹੀਂ ਟਿਕਦਾ, ਮਨ ਨਹੀਂ ਬੈਠਦਾ, ਇਸ ਲਈ ਨਹੀਂ ਬੈਠਦਾ, ਉਸ ਦੇ ਬੈਠਣ ਲਈ ਜਗਤ ਵਿੱਚ ਕੋਈ ਥਾਂ ਨਹੀਂ। ਕੋਈ ਪਦਾਰਥ, ਕੋਈ ਰੰਗ, ਕੋਈ ਰੂਪ, ਉਸ ਦੇ ਵਿੱਚ ਮਨ ਸਦੀਵੀ ਨਹੀਂ ਬੈਠ ਸਕਦਾ। ਮਨ ਬੈਠ ਸਕਦਾ ਹੈ ਪਰਮਾਤਮਾ ਦੇ ਵਿੱਚ, ਮਨ ਬੈਠ ਸਕਦਾ ਹੈ ਪਰਮਾਤਮਾ ਦੇ ਨਾਮ ਵਿੱਚ, ਮਨ ਸਦੀਵੀ ਟਿਕ ਸਕਦਾ ਹੈ ਈਸ਼ਵਰ ਦੇ ਨਾਮ ਵਿੱਚ। ਮਨ ਦਾ ਸਿੰਘਾਸਣ ਹੈ ਪਰਮਾਤਮਾ ਦਾ ਨਾਮ, ਤਨ ਦਾ ਸਿੰਘਾਸਣ ਹੈ ਜਗਤ ਦੇ ਪਦਾਰਥ। ਤਨ ਨੂੰ ਪਦਾਰਥ ਮਿਲ ਜਾਣ ਸਾਰੇ ਦੇ ਸਾਰੇ, ਲੋਕ ਸਵਰ ਗਿਆ। ਮਨ ਨੂੰ ਪਰਮਾਤਮਾ ਮਿਲ ਜਾਏ, ਪਰਲੋਕ ਜੋ ਹੈ ਸਵਰ ਗਿਆ। ਔਰ ਗੁਰਬਾਣੀ ਕਹਿੰਦੀ ਹੈ, ਇੱਕੋ ਸਮੇਂ 'ਚ ਦੋਹਾਂ ਨੂੰ ਸਵਾਰਨਾ ਇੰਜ ਨਾ ਹੋਵੇ ਕਿ ਤੇਰੇ ਕੋਲ ਲੋਕਲ ਜ਼ਿੰਦਗੀ ਹੋਵੇ, ਪਰਲੋਕ ਦੀ ਨਾ ਹੋਵੇ, ਤੇ ਪਰਲੋਕਿਕ ਜੀਵਨ ਤੂੰ ਪ੍ਰਾਪਤ ਕਰੇ ਪਰ ਤੇਰੇ ਕੋਲ ਲੋਕ ਦਾ ਨਾ ਹੋਵੇ, ਤੂੰ ਅਧੂਰਾ ਰਹੇਗਾ। ਸਦੀਆਂ ਤੋਂ ਭਾਰਤ ਮੁਫਲਿਸ ਹੋ ਗਿਆ, ਪਰਲੋਕਿਕ ਜ਼ਿੰਦਗੀ, ਇੱਥੇ ਲੌਕਿਕ ਜ਼ਿੰਦਗੀ ਵਿਗੜ ਗਈ। ਔਰ ਅਨੰਤ ਕਾਲ ਤੋਂ ਪਸ਼ਚਿਮ ਦੇਖਦੇ ਪਏ ਹਾਂ, ਅੰਦਰੋਂ ਕੰਗਾਲ ਰਹਿ ਗਿਆ। ਗੁਰਮਤਿ ਨੇ ਇਹ ਨਵੀਂ ਸੋਚਣੀ ਦਿੱਤੀ ਔਰ ਆਖਿਆ, ਨਹੀਂ, ਤੂੰ ਰਾਜ ਦੇ ਵਿੱਚ ਰਾਜਾ ਬਣ ਜਾ, ਯੋਗ ਦੇ ਵਿੱਚ ਮਹਾਯੋਗੀ ਬਣ ਜਾ। ਰਾਜ ਮੇ ਰਾਜ, ਜੋਗ ਮੇ ਜੋਗੀ, ਤਪ ਮੇ ਤਪੀਸਰ, ਗ੍ਰਸਤ ਮੇ ਭੋਗੀ, ਹਲਤ ਸੁਖ ਪਲਤ ਸੁਖ, ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੇ, ਮਿਟੇ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੋਇਆ ਜੀਜੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।